ਡੈਡੀ ਯਾਰ, ਮੈਨੂੰ ਦੱਸ ਤਾਂ ਦੇ ਕਿੱਥੇ ਲੈ ਕੇ ਚੱਲੇ ਆ?
ਲੈ ਕੇ ਤੈਨੂੰ ਮੈਂ ਸ਼ਿਮਲੇ ਚੱਲਿਆ। ਅੱਜ ਤੂੰ ਰਾਤ ਨੂੰ ਪਸ਼ੂਆਂ ਵਾਲੇ ਬਰਾਂਡੇ 'ਚ ਪੈਣਾ ਵਾ, ਮੈਂ ਲਾਭ ਨੂੰ ਜਾਣਾ ਵਾ। ਪਸ਼ੂਆਂ ਦਾ ਧਿਆਨ ਰੱਖੀ, ਸੁਣ ਗਿਆ? ਪੈ ਜਾ ਇੱਥੇ, ਚੱਕ। ਗੈਰੀ ਪੁੱਤ, ਆਹ ਦੇਖ, ਮੈਂ ਤੇਰੇ ਵਾਸਤੇ ਗੱਡੀ ਲੈ ਕੇ ਆਇਆ ਖੇਡਣ ਨੂੰ ਮੇਲੇ 'ਚੋਂ, ਨਾਲੇ ਤੇਰੇ ਵਾਸਤੇ ਮਠਿਆਈ ਦਾ ਡੱਬਾ ਲੈ ਕੇ ਆਇਆ, ਨਾਲੇ ਤੇਰੇ ਵਾਸਤੇ ਬਹੁਤ ਸਾਰੀਆਂ ਚੀਜ਼ੀਆਂ ਲੈ ਕੇ ਆਇਆ। ਉੱਠ ਕੇ ਖਾ ਲੈ, ਚੰਗਾ? ਲੈ ਵੀ ਇੱਕ ਦਿਨ ਪੂਰਾ ਬੀਤ ਗਿਆ ਵਾ। ਜਿਹੜਾ ਤਾਂ ਦੁਖੀ ਰਹਿੰਦਾ ਸੀ ਉਹ ਖੁਸ਼ ਹੋ ਗਿਆ ਹੋਣਾ, ਤੇ ਜਿਹੜਾ ਖੁਸ਼ ਰਹਿੰਦਾ ਸੀ ਉਹ ਦੁਖੀ ਹੋ ਗਿਆ ਹੋਣਾ। ਜਾ ਕੇ ਦੇਖਦਾ।
ਓਏ ਬੁੱਗੇ, ਆ ਜਾ ਮੇਰੀ ਰਜਾਈ 'ਚ, ਆ ਜਾ, ਆ ਜਾ, ਆਪਾਂ ਖੇਡੀਏ। ਆ ਜਾ ਮੇਰੀ ਰਜਾਈ 'ਚ ਆ ਜਾ, ਆਪਾਂ ਖੇਡਦੇ ਆ।
ਓਏ ਓਏ, ਆ ਕੀ ਕਰੀ ਜਾਣਾ ਇਹਦੇ ਨਾਲ ਤੂੰ? ਤੂੰ ਹਜੇ ਤੱਕ ਉੱਠਿਆ ਨਹੀਂ, 12 ਵਜੇ ਪਏ ਆ।
ਓ ਡੈਡੀ, ਤੂੰ ਉੱਠਣ ਦੀ ਗੱਲ ਕਰਦਾ, ਮੈਂ ਤਾਂ ਅੱਜ ਦੀ ਰਾਤ ਵੀ ਇੱਥੇ ਹੀ ਰਹੂੰਗਾ। ਓ ਯਾਰ, ਮੇਰਾ ਤਾਂ ਪਸ਼ੂਆਂ ਜੀ ਬਹੁਤ ਲੱਗਦਾ ਯਾਰ, ਇਹ ਵੱਛਾ ਜਿਹਾ ਹੀ ਬਹੁਤ ਹੈਲਥੀ ਆ, ਇਹ ਤਾਂ ਸਾਰੀ ਰਾਤ ਮੇਰੇ ਨਾਲ ਖੇਡੀ ਗਿਆ। ਗੱਲ ਕਰ, ਮੇਰਾ ਮੰਜਾ ਛੋਟਾ ਸੀ, ਨਹੀਂ ਮੈਂ ਇਹਨੂੰ ਆਪਦੇ ਨਾਲ ਹੀ ਪਾ ਲੈਣਾ ਸੀ। ਮੈਨੂੰ ਨਹੀਂ ਪਤਾ ਬਾਪੂ, ਮੈਨੂੰ ਤਾਂ ਵੱਡਾ ਮੰਜਾ ਲੈ ਕੇ ਦੇ, ਮੈਂ ਤਾਂ ਰਾਤ ਨੂੰ ਇਹਨੂੰ ਆਪਦੇ ਨਾਲ ਪਾਉਣਾ, ਇਹ ਤਾਂ ਮੇਰੇ ਨਾਲ ਖੇਡਦਾ ਹੀ ਬਹੁਤ ਆ। ਆ ਜਾ ਯਾਰ।
ਯਾਰ, ਇਹਨੂੰ ਤਾਂ ਮੈਂ ਪਸ਼ੂਆਂ ਵਾਲੇ ਬਰਾਂਡੇ 'ਚ ਪਾ ਕੇ ਦੁਖੀ ਕਰਨਾ ਚਾਹੁੰਦਾ ਸੀ, ਇਹ ਫਿਰ ਵੀ ਖੁਸ਼ ਹੋਇਆ ਫਿਰਦਾ ਵਾ। ਹਾਂ, ਦੂਜਾ ਤਾਂ ਪੱਕਾ ਖੁਸ਼ ਹੋ ਗਿਆ ਹੋਊਗਾ। ਉਹ ਗੈਰੀ ਪੁੱਤ, ਕੀ ਹੋਇਆ? ਮੈਂ ਗੱਡੀ ਤੈਨੂੰ ਖੇਡਣ ਨੂੰ ਲਿਆ ਕੇ ਦਿੱਤੀ ਸੀ, ਆ ਚੀਜ਼ੀ ਤੈਨੂੰ ਖਾਣ ਨੂੰ ਲਿਆ ਕੇ ਦਿੱਤੀ ਸੀ, ਸਿੱਟੀ ਕਿਉਂ ਜਾਂਦਾ? ਖਾ ਲੈ ਇਹਨੂੰ।
ਬਾਪੂ, ਆਹ ਕੀ ਸੜੀਆਂ ਹੀ ਚੀਜ਼ਾਂ ਖਾਣ ਨੂੰ ਲਿਆਤੀਆਂ ਮੈਨੂੰ? ਮੈਨੂੰ ਬਿਮਾਰ ਕਰਨਾ ਤੂੰ? ਆ ਲੈ ਜਾ ਦਾ ਸਾਰਾ ਸਮਾਨ, ਮੈਨੂੰ ਨਹੀਂ ਚਾਹੀਦਾ।